ਅੰਤਰ ਸੰਸਾ ਦੁੱਖ ਹੈ, ਆਪੇ ਸਿਰ ਧੰਦੇ ਮਾਰ। ਉਹਨਾਂ ਦੇ ਮਨ ਵਿੱਚ ਤੋਖਲਾ ਤੇ ਕਲੇਸ਼ ਟਿਕਿਆ ਰਹਿੰਦਾ ਹੈ ਤੇ ਦੁਨੀਆ ਦੇ ਝਮੇਲਿਆਂ ਦਾ ਇਹ ਖਪਾਣਾ ਆਪਣੇ ਸਿਰ ਉੱਤੇ ਆਪ ਸਹੇੜਿਆ ਹੋਇਆ ਹੈ ਮਨੁੱਖ ਨੇ। ਦੁਨਿਆਵੀ ਕਾਰੋਬਾਰਾਂ ਵਿੱਚ ਹੀ ਖਪਿਆ ਰਹਿੰਦਾ ਨਾ ਸਾਰਾ ਦਿਨ ਇਨਸਾਨ। ਮਹਾਰਾਜ ਕਹਿੰਦੇ ਤੂੰ ਆਪ ਹੀ ਸਹੇੜਿਆ, ਤੈਨੂੰ ਤਾਂ ਬਹੁਤ ਵਧੀਆ ਜ਼ਿੰਦਗੀ ਮਹਾਰਾਜ ਨੇ ਦਿੱਤੀ ਆ, ਮਨੁੱਖਾ ਜੀਵਨ, ਸੁੱਖ ਸਹੂਲਤਾਂ, ਰਿਜ਼ਕ ਪਾਣੀ ਤੈਨੂੰ ਦੇ ਰਿਹਾ ਪ੍ਰਭੂ ਪਰਮਾਤਮਾ, ਤੂੰ ਉਹਨਾਂ ਦਾ ਆਨੰਦ ਮਾਣ ਲੈ। ਐਵੇਂ ਵਾਧੂ ਜਦੋਂ ਤੂੰ ਝਮੇਲੇ ਪਾ ਲੈਣਾ ਨਾ ਆਪਦੇ ਮਨ ਨੂੰ ਮੋਹ ਜਾਲ ਦੇ, ਵੀ ਆਹ ਵੀ ਬਣਾਉਣਾ, ਉਹ ਵੀ ਕਰਨਾ, ਆਹ ਵੀ ਕਰ ਲੈਂਦੇ ਹਾਂ, ਇੱਧਰੋਂ ਕਰਜ਼ਾ ਚੱਕ ਲੈਂਦੇ ਹਾਂ, ਉਹ ਕਰ ਲੈਂਦੇ ਹਾਂ, ਫਿਰ ਮੋੜ ਦਿਆਂਗੇ। ਫਿਰ ਸਿਆਪਾ ਇਕੱਠਾ ਕਰਦਾ ਤੂੰ ਆਪਦੇ ਆਪ ਭਾਈ, ਸਿਆਪਾ ਖੜ੍ਹਾ ਕਰਦਾ, ਐਂ ਵੀ ਕਹਿ ਲੈਂਦੇ ਹਾਂ। ਮਹਾਰਾਜ ਨੇ ਸਿਰਫ ਤੇ ਸਿਰਫ ਇੱਥੇ ਦੱਸਿਆ, ਅੰਤਰ ਸੰਸਾ ਦੁੱਖ ਹੈ, ਆਪੇ ਸਿਰ ਧੰਦੇ ਮਾਰ। ਇਹ ਭਾਈ ਤੇਰੇ ਅੰਦਰ ਜਿਹੜਾ ਸੰਸਾ ਦਾ ਦੁੱਖ ਹੈ, ਤੂੰ ਆਪੇ ਹੀ ਸਹੇੜਿਆ ਹੋਇਆ ਹੈ। ਮਹਾਰਾਜ ਕਹਿੰਦੇ ਇਹ ਧੰਦਿਆਂ ਵਿੱਚ ਹੀ ਆਪਣੇ ਆਪ ਨੂੰ ਮਾਰਦਾ ਰਹਿਣਾ। ਮਹਾਰਾਜ ਕਹਿੰਦੇ ਦੂਜੇ ਭਾਏ ਸੁੱਤੇ ਕਬੇ ਨ ਜਾਗੇ, ਮਾਇਆ ਮੋਹ ਪਿਆਰ। ਜਿਨ੍ਹਾਂ ਦਾ ਮਾਇਆ ਨਾਲ ਮੋਹ ਹੈ, ਪਿਆਰ ਹੈ, ਜੋ ਮਾਇਆ ਦੇ ਪਿਆਰ ਵਿੱਚ ਮਸਤ ਹੋ ਰਹੇ ਹਨ, ਇਸ ਗਾਫਲਤਾ ਵਿੱਚੋਂ ਕਦੇ ਜਾਗਦੇ ਨਹੀਂ। ਗਾਫਲਤਾ ਦੀ ਨੀਂਦ ਹੀ ਸੁੱਤੇ ਰਹਿੰਦੇ ਨੇ ਮਨੁੱਖ। ਨਾਮ ਨ ਚੇਤੇ ਸ਼ਬਦ ਨ ਵਿਚਾਰੇ, ਇਹ ਮਨਮੁਖ ਕਾ ਆਚਾਰ। ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਬੰਦਿਆਂ ਦੀ ਰਹਿਣੀ ਇਹ ਹੈ ਕਿ ਉਹ ਕਦੇ ਗੁਰੂ ਸ਼ਬਦ ਨਹੀਂ ਵਿਚਾਰਦੇ ਤੇ ਨਾਮ ਨਹੀਂ ਜਪਦੇ। ਹਰ ਵੇਲੇ ਹੀ ਆਪਣੇ ਮਨ ਦੇ ਅੰਦਰ ਘਾੜਤਾਂ ਘੜਦੇ ਰਹਿੰਦੇ ਨੇ ਆਪਣੇ ਦੁਨਿਆਵੀ ਕਾਰੋਬਾਰਾਂ ਵਾਸਤੇ। ਕਰਨੇ ਨੇ, ਦੁਨਿਆਵੀ ਕੰਮ ਵੀ ਕਰਨੇ ਨੇ ਜੋ ਲੋੜ ਹੈ, ਪਰ ਮਹਾਰਾਜ ਕਹਿੰਦੇ ਤੂੰ ਪਰਮਾਤਮਾ ਦੇ ਨਾਮ ਨੂੰ ਕਦੇ ਵੀ ਨਹੀਂ ਆਪਣੇ ਹਿਰਦੇ ਘਰ ਵਿੱਚ ਲਿਆਂਦਾ, ਵੀ ਜਿਸ ਮੰਜ਼ਿਲ 'ਤੇ ਆ ਜੀਵ ਆਤਮਾ ਚੱਲ ਰਿਹਾ, ਉਹ ਮੰਜ਼ਿਲ ਨੇੜੇ ਲੱਗਣ ਵਾਲੀ ਹੈ, ਆਉਣ ਵਾਲੀ ਹੈ, ਤੇ ਉੱਥੋਂ ਮੈਂ ਭਟਕ ਰਿਹਾ, ਉਸ ਰਸਤੇ ਤੋਂ ਭਟਕ ਰਿਹਾ। ਪਰਮਾਤਮਾ ਦੇ ਦਰ ਘਰ ਤੱਕ ਨਹੀਂ ਪਹੁੰਚ ਸਕਦਾ ਬੰਦਾ ਜਿਹੜਾ ਆਪਣੇ ਦੁਨਿਆਵੀ ਕਾਰੋਬਾਰ ਝਮੇਲਿਆਂ ਵਿੱਚ ਹੀ ਫਸਿਆ ਰਹਿੰਦਾ ਹੈ। ਜੋ ਬੰਦਾ, ਜੋ ਇਨਸਾਨ ਆਪਣੇ ਲੋੜੀਂਦੇ ਕਾਰੋਬਾਰ ਵੀ ਕਰਦਾ, ਕਿਰਤ ਵੀ ਕਰਦਾ, ਤੇ ਪ੍ਰਭੂ ਪਰਮਾਤਮਾ ਦਾ ਸਿਮਰਨ ਵੀ ਕਰਦਾ, ਯਾਦ ਉਹਦੇ ਚਰਨਾਂ ਵਿੱਚ ਜੁੜੀ ਰਹਿੰਦੀ ਹੈ। ਜਿਸ ਦੀ ਬਿਰਤੀ ਮਨ ਪਰਮਾਤਮਾ ਦੇ ਚਰਨਾਂ ਵਿੱਚ ਜੁੜਿਆ ਰਹਿੰਦਾ, ਉਹ ਭਾਈ ਪ੍ਰਭੂ ਪਰਮਾਤਮਾ ਦੇ ਦਰ ਘਰ ਤੇ ਪ੍ਰਵਾਨ ਹੋ ਜਾਣਗੇ ਤੇ ਜਨਮ ਮਰਨ ਦਾ ਗੇੜ ਕੱਟਿਆ ਜਾਣਾ। ਤੇ ਜਿਹੜੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਬੰਦਿਆਂ ਦੀ ਰਹਿਣੀ ਇਹ ਹੈ ਕਿ ਉਹ ਕਦੇ ਗੁਰ ਸ਼ਬਦ ਨਹੀਂ ਵਿਚਾਰਦੇ ਤੇ ਨਾ ਨਾਮ ਨਹੀਂ ਜਪਦੇ, ਤੇ ਨਾਮ ਵੀ ਨਹੀਂ ਜਪਦੇ, ਗੁਰੂ ਦੇ ਕਹੇ ਅਨੁਸਾਰ ਜੀਵਨ ਵੀ ਹੈ ਨਹੀਂ, ਤੇ ਫੇਰ ਭਾਈ 84 ਦੇ ਗੇੜ 'ਚ ਤਾਂ ਹੈਗਾ ਹੀ ਆ, ਇਸ ਤੋਂ ਨਿਕਲ ਨਹੀਂ ਸਕਦਾ। ਫਿਰ ਆ ਮਨੁੱਖੇ ਜਨਮ ਦੀ ਪੂਰਤੀ ਹੋ ਜਾਏਗੀ, ਬਾਅਦ ਦੇ ਵਿੱਚ ਫਿਰ ਹੋਰ ਜੀਵਨ ਮਿਲ ਜੂ। ਹਰ ਨਾਮ ਨ ਪਾਇਆ ਜਨਮ ਬਿਰਥਾ ਗਵਾਇਆ, ਹਰ ਨਾਮ ਨ ਪਾਇਆ ਜਨਮ ਬਿਰਥਾ ਗਵਾਇਆ, ਨਾਨਕ ਜਮ ਮਾਰ ਕਰੇ ਖੁਆਰ। ਮਹਾਰਾਜ ਕਹਿੰਦੇ, ਹੇ ਨਾਨਕ, ਉਹਨਾਂ ਨੂੰ ਪ੍ਰਮਾਤਮਾ ਦਾ ਨਾਮ ਨਸੀਬ ਨਹੀਂ ਹੋਇਆ, ਉਹ ਜਨਮ ਅਜਾਈਂ ਗਵਾਉਂਦੇ ਹਨ ਤੇ ਜਮ ਉਹਨਾਂ ਨੂੰ ਮਾਰ ਕੇ ਖੁਆਰ ਕਰਦਾ ਹੈ। ਭਾਵ ਮੌਤ ਹੱਥੋਂ ਸਦਾ ਸਹਿਮੇ ਰਹਿੰਦੇ ਹਨ, ਡਰੇ। ਅਗਲੇ ਸ਼ਬਦ 'ਚ ਮਹਾਰਾਜ ਦੱਸਦੇ ਨੇ, ਪੌੜੀ ਵਾਲੀਆਂ ਪੰਕਤੀਆਂ ਜੀ। ਹੁਣ ਮਹਾਰਾਜ ਕਹਿੰਦੇ, ਆਪਣਾ ਆਪ ਉਪਾਇਓਨ ਤਦੋਂ ਹੋਰ ਨਾ ਕੋਈ। ਜਦੋਂ ਪ੍ਰਭੂ ਨੇ ਆਪਣਾ ਆਪ ਹੀ ਪੈਦਾ ਕੀਤਾ ਹੋਇਆ ਸੀ, ਜਦੋਂ ਪ੍ਰਭੂ ਨੇ ਆਪਣਾ ਆਪ ਹੀ ਪੈਦਾ ਕੀਤਾ ਹੋਇਆ ਸੀ, ਤਦੋਂ ਕੋਈ ਹੋਰ ਦੂਜਾ ਨਹੀਂ ਸੀ। ਇਹ ਪੌੜੀ ਬਾਅਦ ਚ ਦੱਸਦੇ ਨੇ ਮਹਾਰਾਜ ਪੌੜੀ 'ਚ। ਮਤਾ ਮਸੂਰਤ ਆਪ ਕਰੇ, ਜੋ ਕਰੇ ਸੋ ਹੋਈ। ਮਹਾਰਾਜ ਕਹਿੰਦੇ, ਸਲਾਹ ਮਸ਼ਵਰਾ ਵੀ ਉਹ ਆਪ ਹੀ ਕਰਦਾ ਸੀ ਤੇ ਜੋ ਕਰਦਾ ਸੀ ਉਹ ਹੁੰਦਾ ਸੀ। ਤਦਹੁ ਆਕਾਸ਼ ਨਾ ਪਤਾਲ ਹੈ ਨਾ ਤ੍ਰੈ ਲੋਈ। ਉਸ ਵੇਲੇ ਨਾ ਆਕਾਸ਼, ਨਾ ਪਤਾਲ ਤੇ ਨਾ ਇਹ ਤ੍ਰਿਵੇ ਲੋਕ ਸਨ। ਤਦੋਂ ਆਪੇ ਆਪ ਨਿਰੰਕਾਰ ਹੈ ਨਾ ਓਪਤ ਹੋਈ। ਤਦੋਂ ਆਪੇ ਆਪ ਨਿਰੰਕਾਰ ਹੈ ਨਾ ਓਪਤ ਹੋਈ। ਕੋਈ ਉਤਪਤੀ ਅਜੇ ਨਹੀਂ ਸੀ ਹੋਈ, ਆਕਾਰ ਰਹਿਤ ਪ੍ਰਮਾਤਮਾ ਅਜੇ ਆਪ ਹੀ ਆਪ ਸੀ।
ਜਿਉ ਤੁਧ ਭਾਵੈ ਤਿਵੈ ਕਰੇ, ਤਿਸ ਬਿਨ ਅਵਰ ਨਾ ਕੋਈ। ਜੋ ਪ੍ਰਭੂ ਨੂੰ ਭਾਉਂਦਾ ਹੈ ਉਹੀ ਕਰਦਾ ਹੈ, ਉਸ ਤੋਂ ਬਿਨਾਂ ਕੋਈ ਹੋਰ ਨਹੀਂ ਹੈ। ਵੱਡੇ ਕਾਰੋਬਾਰ ਕਰਨ ਵਾਲਾ, ਚੰਦ ਸੂਰਜ ਨੂੰ ਆਪਣੇ ਨਿਯਮ ਵਿੱਚ ਰੱਖਣ ਵਾਲਾ, ਧਰਤੀ ਅਸਮਾਨ ਨੂੰ ਟਿਕਾ ਕੇ ਰੱਖਣ ਵਾਲਾ, ਕੁਦਰਤ ਨੂੰ ਪੈਦਾ ਕਰਕੇ ਉਹਦੀ ਸਾਂਭ ਸੰਭਾਲ ਕਰਨ ਵਾਲਾ ਹੋਰ ਕੋਈ ਨਹੀਂ ਹੈ, ਇੱਕੋ ਇੱਕ ਪ੍ਰਭੂ ਪਰਮਾਤਮਾ ਹੈ। ਜਿਵੇਂ ਉਹਨੂੰ ਭਾਉਂਦਾ ਹੈ ਉਵੇਂ ਹੀ ਉਹ ਕਰਦਾ ਹੈ। ਅੱਗੇ ਮਹਾਰਾਜ ਦੱਸਦੇ ਨੇ, ਸ਼ਲੋਕ ਮਹੱਲਾ ਤੀਜਾ। ਸਾਹਿਬ ਮੇਰਾ ਸਦਾ ਹੈ, ਦਿਸੈ ਸ਼ਬਦ ਕਮਾਏ। ਮਹਾਰਾਜ ਕਹਿੰਦੇ ਉਹ ਪ੍ਰਭੂ ਸਦਾ ਮੌਜੂਦ ਹੈ, ਪਰ ਸ਼ਬਦ ਕਮਾਇਆ ਅੱਖੀਂ ਦਿਸਦਾ ਹੈ। ਪ੍ਰਭੂ ਪਰਮਾਤਮਾ ਸ਼ਬਦ ਦੀ ਕਮਾਈ ਕਰਨ ਵਾਲਿਆਂ ਨੂੰ ਦਿਖਦਾ ਹੈ। ਇਹਦਾ ਭਾਵ ਹੁਣ ਇਹ ਆ ਵੀ ਮਹਾਰਾਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਉਹ ਅਕਾਲ ਪੁਰਖ ਵਾਹਿਗੁਰੂ ਹਰ ਥਾਂ ਤੇ ਦਿਸਦਾ ਸੀ, ਕਿਉਂਕਿ ਉਹ ਸ਼ਬਦ ਕਮਾਉਂਦੇ ਸੀ, ਗੁਰੂ ਦੀ ਬਾਣੀ ਨਾਲ ਜੁੜੇ ਹੋਏ ਸੀ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਜਿਸਨੇ ਉਹਦੇ ਨਾਲ ਜੁੜੇ ਹੋਏ ਸੀ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ। ਆ ਭਗਤ ਪਿਆਰਿਆਂ ਦੀ ਬਾਣੀ ਆ, ਭੱਟ ਸਾਹਿਬਾਨਾਂ ਦੀ ਬਾਣੀ, ਉਹਨਾਂ ਨੂੰ ਦਿਸਿਆ ਕਿਉਂਕਿ ਉਹਨਾਂ ਨੇ ਸ਼ਬਦ ਦੀ ਕਮਾਈ ਕਰੀ, ਉਹਨਾਂ ਨੂੰ ਦਿਖਿਆ, ਤਾਂ ਫਿਰ ਉਹਨਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਬਿਆਨ ਕੀਤੇ। ਭਗਤ ਪਿਆਰਿਆਂ ਨੂੰ, ਗੁਰੂ ਸਾਹਿਬਾਨਾਂ ਨੂੰ ਪ੍ਰਭੂ ਪਰਮਾਤਮਾ ਕੁਦਰਤ ਵਿੱਚ ਵਸਦਾ ਦਿਸਿਆ, ਫਿਰ ਉਹਨਾਂ ਨੇ ਉਸ ਕੁਦਰਤ ਦੇ, ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਬਿਆਨ ਕੀਤੇ ਬਾਣੀ ਵਿੱਚ। ਤੇ ਆਪਾਂ ਵੀ ਭਾਈ ਗੁਰੂ ਦੇ ਸ਼ਬਦ ਨਾਲ ਜੁੜੇ ਰਹੀਏ, ਆਪਾਂ ਨੂੰ ਵੀ ਇਹ ਪ੍ਰਾਪਤੀ ਹੋ ਸਕਦੀ ਹੈ। ਸਾਹਿਬ ਮੇਰਾ ਸਦਾ ਹੈ, ਦਿਸੇ ਸ਼ਬਦ ਕਮਾਈ। ਉਹ ਔਹਾਣੀ ਕਦੇ ਨਾਹੀ, ਨਾ ਆਵੇ ਨਾ ਜਾਏ। ਉਹ ਕਦੇ ਨਾਸ ਹੋਣ ਵਾਲਾ ਨਹੀਂ ਹੈ, ਨਾ ਜੰਮਦਾ ਹੈ ਤੇ ਨਾ ਮਰਦਾ ਹੈ। ਸਦਾ ਸਿਰ ਟਿਕਿਆ ਰਹਿਣ ਵਾਲਾ ਉਹ ਅਕਾਲ ਪੁਰਖ ਵਾਹਿਗੁਰੂ। ਸਦਾ ਸਦਾ ਸੋ ਸੇਵੀਏ, ਜੋ ਸਭ ਮੈਂ ਰਹੇ ਸਮਾਏ। ਮਹਾਰਾਜ ਕਹਿੰਦੇ ਉਹ ਪ੍ਰਭੂ ਸਭ ਜੀਵਾਂ ਵਿੱਚ ਮੌਜੂਦ ਹੈ, ਉਸ ਨੂੰ ਸਦਾ ਸਿਮਰਨਾ ਚਾਹੀਦਾ ਹੈ। ਸਦਾ ਸਦਾ ਸੋ ਸੇਵੀਏ, ਜੋ ਸਭ ਮਹਿ ਰਿਹਾ ਸਮਾਏ। ਅਵਰ ਦੂਜਾ ਕਿਉ ਸੇਵੀਏ, ਜੰਮੇ ਤੇ ਮਰ ਜਾਏ। ਅਗਲੇ ਬੰਦ ਚ ਮਹਾਰਾਜ ਨੇ ਦੱਸਤਾ ਵੀ ਭਲਾ ਉਸ ਦੂਜੇ ਦੀ ਭਗਤੀ ਕਿਉਂ ਕਰੀਏ ਜੋ ਜੰਮਦਾ ਤੇ ਮਰਦਾ ਹੈ।
ਨਹਿ ਫਲ ਤਿਨ ਕਾ ਜੀਵਿਆ, ਜੇ ਖਸਮ ਨ ਜਾਣੇ ਆਪਣਾ, ਅਵਰੀ ਕੋ ਚਿਤ ਲਾਏ। ਧਿਆਨ ਨਾਲ ਸੁਣੋ ਜੀ ਪੰਕਤੀ। ਨਹਿ ਫਲ ਤਿਨ ਕਾ ਜੀਵਿਆ, ਜੇ ਖਸਮ ਨ ਜਾਣੇ ਆਪਣਾ, ਅਵਰੀ ਕੋ ਚਿਤ ਲਾਏ। ਉਹਨਾਂ ਬੰਦਿਆਂ ਦਾ ਜਿਉਣਾ ਬੇਅਰਥ ਹੈ ਜੋ ਪ੍ਰਭੂ ਨੂੰ ਛੱਡ ਕੇ ਕਿਸੇ ਹੋਰ ਵਿੱਚ ਚਿੱਤ ਲਾ ਕੇ ਆਪਣੇ ਖਸਮ ਪ੍ਰਭੂ ਨੂੰ ਨਹੀਂ ਪਛਾਣਦੇ। ਧਿਆਨ ਦੇ ਲੈਣਾ ਹੁਣ ਇੱਧਰ ਉੱਧਰ ਜਾਣ ਵਾਲੇ, ਗੁਰੂ ਨੂੰ ਛੱਡ ਕੇ, ਮਹਾਰਾਜ ਕਹਿੰਦੇ ਜਿਹੜਾ ਪ੍ਰਭੂ ਪਰਮਾਤਮਾ ਨੂੰ ਛੱਡ ਕੇ ਕਿਸੇ ਹੋਰ ਦੇ ਨਾਲ ਚਿੱਤ ਲਾ ਕੇ ਆਪਣੇ ਖਸਮ ਪ੍ਰਭੂ ਨੂੰ ਨਹੀਂ ਪਛਾਣਦੇ, ਉਹਨਾਂ ਦਾ ਕੀ ਹੁੰਦਾ ਫਿਰ? ਨਹਿ ਫਲ ਤਿਨ ਕਾ ਜੀਵਿਆ, ਜੇ ਖਸਮ ਨ ਜਾਣੇ ਆਪਣਾ, ਅਵਰੀ ਕੋ ਚਿਤ ਲਾਏ। ਉਹਨਾਂ ਦਾ ਜੀਣਾ ਹਰਾਮ ਹੈ। ਕੋਈ ਜੀਵਨ ਜੀਣਾ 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 ਨਹੀਂ ਹੈ, ਕੋਈ ਮਨੁੱਖਾ ਜਨਮ ਜੀਣਾ ਜੀਣਾ ਨਹੀਂ ਹੈ। ਮਹਾਰਾਜ ਕਹਿੰਦੇ ਉਹਨਾਂ ਦਾ ਜੀਣਾ ਹਰਾਮ ਹੈ, ਜਿਹੜਾ ਪ੍ਰਭੂ ਪਰਮਾਤਮਾ ਨੂੰ ਭੁੱਲ ਕੇ ਦੂਜਿਆਂ ਨਾਲ ਚਿੱਤ ਲਾਈ ਫਿਰਦਾ ਹੈ। ਨਾਨਕ ਏਵ ਨ ਜਾਪੀ ਕਰਤਾ ਕੇਤੀ ਦੇ ਸਜਾਏ। ਹੁਣ ਦੋਨੇ ਪੰਕਤੀਆਂ ਮੈਂ ਦੁਬਾਰੇ ਸੁਣਾਉਣਾ ਜੀ ਹੁਣ ਗੁਰੂ ਪਿਆਰ ਵਾਲਿਓ। ਮਹਾਰਾਜ ਕਹਿੰਦੇ ਨਹਿ ਫਲ ਤਿਨ ਕਾ ਜੀਵਿਆ, ਜੇ ਖਸਮ ਨ ਜਾਣੇ ਆਪਣਾ, ਅਵਰੀ ਕੋ ਚਿਤ ਲਾਏ। ਉਹਨਾਂ ਦਾ ਜੀਣਾ ਹਰਾਮ ਹੈ ਜਿਨ੍ਹਾਂ ਨੇ ਪ੍ਰਭੂ ਪਰਮਾਤਮਾ ਨੂੰ ਛੱਡ ਦਿੱਤਾ ਤੇ ਹੋਰਾਂ ਨਾਲ ਚਿੱਤ ਲਾ ਲਿਆ। ਤੇ ਨਾਨਕ ਏਵ ਨ ਜਾਪੀ ਕਰਤਾ ਕੇਤੀ ਦੇ ਸਜਾਏ। ਮਹਾਰਾਜ ਕਹਿੰਦੇ ਇਹ ਪਤਾ ਨਹੀਂ ਹੈ ਵੀ ਉਹਨਾਂ ਨੂੰ ਫਿਰ ਕਿੰਨੀ ਸਜ਼ਾ ਦੇਵੇ ਪ੍ਰਭੂ ਪਰਮਾਤਮਾ। ਇਹ ਹੁਣ ਭਾਈ ਗੁਰੂ ਨੂੰ, ਪਰਮਾਤਮਾ ਨੂੰ ਛੱਡ ਕੇ ਕਿਸੇ ਨੂੰ ਹੋਰ ਮੰਨਣ ਵਾਲਿਓ, ਮਹਾਂਪੁਰਖ ਬਣਾਉਣ ਵਾਲਿਓ, ਆਪਣੇ ਇਸ਼ਟ ਮੰਨਣ ਵਾਲਿਓ, ਹੁਣ ਤੁਸੀਂ ਆਪਦਾ ਹਿਸਾਬ ਲਾ ਲਿਓ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਗੁਰਬਾਣੀ ਵਿੱਚ ਦੱਸਤਾ ਵੀ ਜਿਹੜੇ ਪਰਮਾਤਮਾ ਨੂੰ ਭੁੱਲ ਕੇ ਤੇ ਦੂਜਿਆਂ ਨਾਲ ਆਪਣਾ ਪ੍ਰੇਮ ਬਣਾਈ ਬੈਠੇ ਨੇ, ਵੀ ਗੁਰੂ ਮਹਾਰਾਜ ਕਹਿੰਦੇ ਨੇ ਵੀ ਉਹ ਪਤਾ ਨਹੀਂ ਅਕਾਲ ਪੁਰਖ ਵਾਹਿਗੁਰੂ ਉਹਨਾਂ ਨੂੰ ਕਿੰਨੀ ਸਜ਼ਾ ਦੇਵੇਗਾ। ਹੁਣ ਸਜ਼ਾ ਭੁਗਤਣ ਵਾਸਤੇ ਤਿਆਰ ਹੋ ਜਾਣ ਜਿਹੜੇ ਪਰਮਾਤਮਾ ਨੂੰ ਛੱਡ ਕੇ ਕਿਸੇ ਨੂੰ ਹੋਰ ਬਣਾਈ ਬੈਠੇ ਆ ਰੱਬ। ਅੱਗੇ ਮਹੱਲਾ ਤੀਜਾ। ਸੱਚਾ ਨਾਮ ਧਿਆਈਏ ਸਭੋ ਵਰਤੇ ਸੱਚ। ਮਹਾਰਾਜ ਕਹਿੰਦੇ ਜੋ ਸਦਾ ਥਿਰ ਪ੍ਰਭੂ ਹਰ ਥਾਂ ਵਸਦਾ ਹੈ, ਉਸ ਦਾ ਨਾਮ ਸਿਮਰਨਾ ਚਾਹੀਦਾ ਹੈ। ਉਸ ਦਾ ਹੀ ਨਾਮ ਸਿਮਰਨਾ ਚਾਹੀਦਾ ਜੋ ਪ੍ਰਭੂ ਹਰ ਥਾਂ ਵਸਦਾ ਹੈ। ਹੁਣ ਗੁਰੂ ਨਾਨਕ ਸਾਹਿਬ ਨੇ ਇਹ ਤਾਂ ਕਿਹਾ ਨਹੀਂ ਵੀ ਮੇਰਾ ਨਾਮ ਧਿਆਓ, ਜਾਂ ਦਸ਼ਮੇਸ਼ ਪਿਤਾ ਨੇ ਨਹੀਂ ਕਿਹਾ ਵੀ ਮੇਰਾ ਨਾਮ ਧਿਆਓ ਨਾ। ਗੁਰੂਆਂ ਪੀਰਾਂ ਨੇ, ਗੁਰੂਆਂ ਭਗਤਾਂ ਨੇ ਇਹੀ ਕਿਹਾ ਵੀ ਭਾਈ ਪ੍ਰਭੂ ਪਰਮਾਤਮਾ ਦਾ ਨਾਮ ਸਿਮਰੋ। ਸੱਚਾ ਨਾਮ ਧਿਆਈਏ ਸਭੋ ਵਰਤੇ ਸੱਚ। ਜੋ ਸਦਾ ਥਿਰ ਪ੍ਰਭੂ ਹਰ ਥਾਂ ਵਸਦਾ ਹੈ, ਉਸ ਦਾ ਨਾਮ ਸਿਮਰਨਾ ਚਾਹੀਦਾ ਹੈ। ਨਾਨਕ ਹੁਕਮ ਬੁੱਝ ਪਰਵਾਨ ਹੋਏ ਤਾਂ ਫਲ ਪਾਵੇ ਸੱਚ। ਹੇ ਨਾਨਕ, ਜੇ ਮਨੁੱਖ ਪ੍ਰਭੂ ਦੀ ਰਜ਼ਾ ਨੂੰ ਸਮਝੇ ਤਾਂ ਉਸ ਦੀ ਹਜ਼ੂਰੀ ਵਿੱਚ ਕਬੂਲ ਹੁੰਦਾ ਹੈ ਤੇ ਇਹ ਪ੍ਰਭੂ ਦਰ ਤੇ ਪ੍ਰਵਾਨਗੀ ਰੂਪ ਸਦਾ ਟਿਕੇ ਰਹਿਣ ਵਾਲਾ ਫਲ ਪ੍ਰਾਪਤ ਕਰਦਾ ਹੈ ਮਨੁੱਖ। ਕਥਨੀ ਬਦਨੀ ਕਰਤਾ ਫਿਰੇ, ਹਉਮੈ ਮੂਲ ਨਾ ਬੁੱਝੀ ਅੰਧਾ ਕੱਚ ਨਿਕੱਚ। ਮਹਾਰਾਜ ਕਹਿੰਦੇ ਕਈ ਮਨੁੱਖ ਨਿਰੀਆਂ ਮੂੰਹ ਦੀਆਂ ਗੱਲਾਂ ਕਰਦਾ ਫਿਰਦਾ ਹੈ, ਪ੍ਰਭੂ ਦੀ ਰਜ਼ਾ ਨੂੰ ਉੱਕਾ ਨਹੀਂ ਸਮਝਦਾ। ਉਹ ਅੰਨ੍ਹਾ ਹੈ ਤੇ ਨਿਰੀਆਂ ਕੱਚੀਆਂ ਗੱਲਾਂ ਕਰਨ ਵਾਲਾ ਹੈ। ਪੌੜੀ। ਸੰਜੋਗ ਵਿਜੋਗ ਉਪਾਇਓਨ ਸ੍ਰਿਸ਼ਟੀ ਕਾ ਮੂਲ ਰਚਾਇਆ। ਪਰਮਾਤਮਾ ਨੇ ਸੰਜੋਗ ਤੇ ਵਿਜੋਗ ਰੂਪ ਨੇਮ ਬਣਾਇਆ ਹੈ ਤੇ ਜਗਤ ਰਚਨਾ ਦਾ ਮੁੱਢ ਬੰਨ੍ਹ ਦਿੱਤਾ। ਸੰਜੋਗ ਵਿਜੋਗ ਵੀ ਰਿਸ਼ਤੇ, ਇਸਤਰੀ ਪੁਰਸ਼ ਦਾ ਰਿਸ਼ਤਾ ਕਾਇਮ ਕੀਤਾ ਹਰ ਜੀਵਾਂ ਦੇ ਵਿੱਚ, ਹਰ ਜੀਵਾਂ ਦੇ ਵਿੱਚ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਬਰੀਕ ਤੋਂ ਬਰੀਕ ਜੀਵ ਜਿਹੜੇ ਆਪਾਂ ਨੂੰ ਆਹ ਅੱਖਾਂ ਨਾਲ ਵੀ ਨਹੀਂ ਦਿਸਦੇ, ਉਹ ਮਾਈਕ੍ਰੋਸਕੋਪ ਨਾਲ ਦਿਖਦੇ ਨੇ ਬਰੀਕ, ਉਹਨਾਂ ਤੋਂ ਲਾ ਕੇ ਵੱਡੇ ਤੋਂ ਵੱਡੇ ਆਕਾਰ ਵਾਲੇ ਜੀਵਾਂ ਤੱਕ ਇਸਤਰੀ ਪੁਰਸ਼ ਦਾ ਸੰਜੋਗ ਬਣਾਇਆ ਮਹਾਰਾਜ ਨੇ। ਤੇ ਫਿਰ ਇਹ ਸੰਜੋਗ ਬਣਾ ਕੇ ਸ੍ਰਿਸ਼ਟੀ ਦਾ ਮੂਲ ਰਚਿਆ, ਨਰ ਨਾਰੀ ਪੈਦਾ ਕੀਤੇ। ਉਸ ਨਰ ਨਾਰੀ ਤੋਂ ਅੱਗੇ ਫਿਰ ਗਾਂਹ ਉਤਪਤੀ ਹੋਈ। ਸੰਜੋਗ ਵਿਜੋਗ ਉਪਾਇਓਨ ਸ੍ਰਿਸ਼ਟੀ ਕਾ ਮੂਲ ਰਚਾਇਆ।
ਪਰਮਾਤਮਾ ਨੇ ਸੰਜੋਗ ਤੇ ਵਿਜੋਗ ਰੂਪ ਨੇਮ ਬਣਾਇਆ ਹੈ ਤੇ ਜਗਤ ਰਚਨਾ ਦਾ ਮੁੱਢ ਬੰਨ੍ਹ ਦਿੱਤਾ। ਹੁਕਮੀ ਸ੍ਰਿਸ਼ਟ ਸਾਜੀਅਨ ਜੋਤੀ ਜੋਤ ਮਿਲਾਇਆ। ਉਸ ਨੇ ਆਪਣੇ ਹੁਕਮ ਵਿੱਚ ਸ੍ਰਿਸ਼ਟੀ ਸਾਜੀ ਹੈ ਤੇ ਜੀਵਾਂ ਦੀ ਆਤਮਾ ਵਿੱਚ ਆਪਣੀ ਜੋਤ ਰਲਾਈ। ਹੁਣ ਉਹਦੀ ਕੁਦਰਤ ਦੇ ਮੁਤਾਬਕ ਹੀ ਉਹਦੀ ਸ਼ਕਤੀ ਵਰਤ ਰਹੀ ਹੈ ਨਾ, ਜੋ ਮਨੁੱਖ ਸਾਹ ਲੈ ਰਿਹਾ, ਬੋਲ ਰਿਹਾ, ਸੁਣ ਰਿਹਾ, ਦੇਖ ਰਿਹਾ, ਚੱਲ ਰਿਹਾ, ਖਾਣਾ ਪੀਣਾ ਕਰ ਰਿਹਾ, ਸਭ ਕੁਝ ਹੋ ਰਿਹਾ ਨਾ, ਉਹ ਉਸ ਪ੍ਰਭੂ ਪਰਮਾਤਮਾ ਨੇ ਜੀਵ ਆਤਮਾ ਵਿੱਚ ਆਪਣੀ ਜੋਤ ਰਲਾਈ ਹੋਈ ਹੈ। ਜਿੱਦੇ ਆਪਣੀ ਜੋਤ ਖਿੱਚ ਲਏਗਾ, ਉਹਦੇ ਭਾਣਾ ਹੋਰ ਵਰਤ ਜਾਏਗਾ ਭਾਈ। ਮਹਾਰਾਜ ਨੇ ਸਮਝਾਉਣਾ ਕੀਤਾ, ਹੁਕਮੀ ਸ੍ਰਿਸ਼ਟ ਸਾਜੀਅਨ ਜੋਤੀ ਜੋਤ ਮਿਲਾਇਆ। ਇਹ ਆਪਾਂ ਗੱਲ ਸਮਝ ਲਈ ਵੀ ਮਹਾਰਾਜ ਨੇ ਹੁਕਮ ਵਿੱਚ ਸ੍ਰਿਸ਼ਟੀ ਸਾਜੀ ਹੈ, ਆਪਣੇ ਹੁਕਮ ਵਿੱਚ ਸ੍ਰਿਸ਼ਟੀ ਸਾਜੀ ਹੈ ਤੇ ਜੀਵਾਂ ਦੀ ਆਤਮਾ ਵਿੱਚ ਆਪਣੀ ਜੋਤ ਰਲਾਈ ਹੋਈ ਹੈ। ਫਿਰ ਦੱਸਦੇ ਨੇ ਮਹਾਰਾਜ, ਜੋਤੀ ਹੂੰ ਸਭ ਚਾਨਣਾ, ਸਤਿਗੁਰ ਸ਼ਬਦ ਸੁਣਾਇਆ। ਇਹ ਸਾਰਾ ਪ੍ਰਕਾਸ਼ ਪ੍ਰਭੂ ਦੀ ਜੋਤ ਤੋਂ ਹੀ ਹੋਇਆ ਹੈ। ਇਹ ਬਚਨ ਸਤਿਗੁਰੂ ਨੇ ਸੁਣਾਇਆ ਹੈ। ਤੇ ਸਤਿਗੁਰੂ ਦੇ ਬਚਨਾਂ ਤੇ ਭਾਈ ਆਪਾਂ ਪਹਿਰਾ ਦਈਏ। ਫਿਰ ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਗੁਣ ਸਿਰ ਧੰਦੇ ਲਾਇਆ। ਬ੍ਰਹਮਾ, ਵਿਸ਼ਨੂੰ ਤੇ ਸ਼ਿਵ ਪੈਦਾ ਕਰਕੇ ਉਹਨਾਂ ਨੂੰ ਤਿੰਨਾਂ ਗੁਣਾਂ ਦੇ ਧੰਦੇ ਵਿੱਚ ਉਸਨੇ ਪਾ ਦਿੱਤਾ। ਇਹ ਆਪਾਂ ਪੰਕਤੀਆਂ ਕੱਲ੍ਹ ਨੂੰ ਵਿਚਾਰਾਂਗੇ। ਮਾਇਆ ਕਾ ਮੂਲ ਰਚਾਇਓ ਤੁਰੀਆ ਸੁਖ ਪਾਇਆ। ਪਰਮਾਤਮਾ ਨੇ ਸੰਜੋਗ ਵਿਜੋਗ ਰੂਪ ਮਾਇਆ ਦਾ ਮੁੱਢ ਰਚ ਦਿੱਤਾ। ਇਸ ਮਾਇਆ ਵਿੱਚ ਰਹਿ ਕੇ ਉਸ